ਕਿਸਾਨੀ ਅੰਦੋਲਨ ਨੂੰ ਅੱਜ ਲੈ ਕੇ 15ਵਾਂ ਦਿਨ ਹੈ। ਕਿਸਾਨਾਂ ਵੱਲੋਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨੀ ਆਗੂ ਸਵਰਨ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਕੂਚ ਬਾਰੇ ਗੱਲ ਕਰਦੇ ਆਖਿਆ ਕਿ ਅੱਜ ਸਾਡੇ ਦੋਵਾਂ ਸੰਗਠਨਾਂ ਦੀ ਮੀਟਿੰਗ ਦੁਪਹਿਰ ਤੋਂ ਬਾਅਦ ਹੋਵੇਗੀ ਤੇ ਦੇਰ ਰਾਤ ਤੱਕ ਜਾਰੀ ਰਹੇਗੀ। ਕੱਲ ਸਾਡੇ ਦੋਵੇਂ ਸੰਗਠਨ ਆਪਸ ਵਿੱਚ ਮੀਟਿੰਗ ਕਰਨਗੇ ਤੇ 29 ਤਰੀਕ ਨੂੰ ਸਾਡੇ ਪ੍ਰੋਗਰਾਮ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣਗੇ। ਕਿਸਾਨੀ ਆਗੂ ਸਵਰਨ ਸਿੰਘ ਨੇ ਵੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਕਿ ਕਿਸਾਨੀ ਅੰਦੋਲਨ ਦੇ ਵਿੱਚ ਅੱਜ ਇੱਕ ਹੋਰ ਕਿਸਾਨ ਕਰਨੈਲ ਸਿੰਘ ਸ਼ਹੀਦ ਹੋ ਚੁੱਕੇ ਨੇ, ਉਹ ਜੋ ਕਿ ਪਟਿਆਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਸਿਹਤ ਖਰਾਬ ਹੋਣ ਕਾਰਨ ਉਸਨੇ ਹੁਣ ਦਮ ਤੋੜ ਦਿੱਤਾ ਹੈ। ਕਿਸਾਨੀ ਅੰਦੋਲਨ 'ਚ ਸਾਡੇ ਨਾਲ ਮੋਰਚੇ 'ਚ ਡਟੇ ਇੱਕ ਹੋਰ ਕਿਸਾਨ ਦੀ ਮੌਤ ਹੋ ਚੁੱਕੀ ਹੈ, ਜੋ ਕਿ ਬਹੁਤ ਦੁਖਦਾਈ ਹੈ। ਉੱਥੇ ਪੰਧੇਰ ਨੇ ਵੀ ਕਿਹਾ ਕਿ ਸਾਡੀਆਂ ਮੰਗਾਂ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਕਰਨਾ, ਲਖੀਮਪੁਰੀ ਖੀਰੀ ਦੇ ਵਿੱਚ ਇਨਸਾਫ ਦਿਵਾਉਣਾ, ਸਾਰੇ ਕਰਜ਼ਿਆਂ ਨੂੰ ਜਿਹੜਾ ਮਾਫ ਕਰਨਾ, ਇਸ ਤੋਂ ਇਲਾਵਾ ਹੋਰ ਵੀ ਉਹਨਾਂ ਦੀਆਂ ਮੰਗਾਂ ਨੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਹੁਣ ਦਿਨ ਪ੍ਰਤੀ ਦਿਨ ਹੋਰ ਵੀ ਅੰਦੋਲਨ ਨੂੰ ਅੱਗੇ ਵੱਡੇ ਪੱਧਰ ਤੇ ਤੇਜ਼ ਕੀਤਾ ਜਾ ਰਿਹਾ ਹੈ।
ਜਿਹੜੀ ਕੇਂਦਰ ਸਰਕਾਰ ਆ, ਹੁਣ ਉਹਨੇ ਮਨ ਬਣਾਇਆ ਵਾ ਵੀ ਉਹ ਦਿੱਲੀ ਦੀ ਸੱਤਾ ਕਿਵੇਂ ਹਥਿਆਵੇ, ਉਧਰ ਰੁੱਝੀ ਹੋਈ ਆ। ਔਰ ਜਿਵੇਂ ਤੁਸੀਂ ਹਿਮਾਚਲ ਦਾ ਜੋ ਘਟਨਾਕ੍ਰਮ ਵੇਖਿਆ ਵੀ ਮੀਡੀਆ ਮੈਨੇਜ ਕਿਵੇਂ ਕੀਤਾ ਜਾਵੇ, ਕਿਸਾਨ ਅੰਦੋਲਨ ਵੱਲੋਂ ਧਿਆਨ ਮੀਡੀਆ ਦਾ ਖਿੱਚ ਕੇ ਔਰ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਉਹਨਾਂ ਨੂੰ ਕਿਵੇਂ ਤੋੜਿਆ ਜਾਵੇ। ਭਾਵੇਂ ਕਾਂਗਰਸ ਨੇ ਵੀ ਆਪਣੇ ਕਾਰਜਕਾਲ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਉਸ ਤਰੀਕੇ ਨਾਲ ਗੱਲ ਨਹੀਂ ਕੀਤੀ। 1992 ਵਿੱਚ ਜਿਹੜੀ ਨੀਤੀ ਕਾਂਗਰਸ ਲੈ ਕੇ ਆਈ ਸੀ ਉਹ ਵੀ ਕੋਈ ਚੰਗੀ ਨਹੀਂ ਸੀ ਹੈਗੀ। ਪਰ ਹੁਣ ਤਾਂ ਕੇਂਦਰ ਸਰਕਾਰ ਦਾ ਸਾਡੇ ਵੱਲ ਧਿਆਨ ਨਹੀਂ ਹੈ। ਸਾਡਾ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਅੰਦੋਲਨ ਆ ਉਹਨੂੰ ਆਰਐਸਐਸ ਸਿੱਖਾਂ ਦਾ ਅੰਦੋਲਨ ਦੱਸ ਰਹੀ ਆ। ਅਰੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਠੀਕ ਨਹੀਂ ਹੈਗਾ। ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਗੁਜਰਾਤ ਤੋਂ ਲੈ ਕੇ ਮਹਾਰਾਸ਼ਟਰ ਤੱਕ ਕਿਸਾਨਾਂ ਦੀ ਇੱਕੋ ਆਵਾਜ਼ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਔਰ ਮਜ਼ਦੂਰਾਂ ਤੇ ਦਲਿਤ ਭਰਾਵਾਂ ਨੂੰ ਰੁਜ਼ਗਾਰ ਦੇਣ ਵਾਸਤੇ ਇਹ ਜਿਹੜਾ ਵਾ ਨਰੇਗਾ 200 ਦਿਨ ਚਲਾਈ ਜਾਵੇ, ਦਿਹਾੜੀ ਉਹਦੀ 700 ਰੁਪਈਆ ਕੀਤੀ ਜਾਵੇ, ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਲਖੀਮਪੁਰ ਖੀਰੀ ਦਾ ਇਨਸਾਫ ਮਿਲੇ। ਬਿਜਲੀ ਬਿੱਲ ਕਹਿੰਦੇ ਸੀ ਨਹੀਂ ਕਿ ਲੈ ਕੇ ਆਵਾਂਗੇ, ਬਿਜਲੀ ਐਕਟ 2023 ਉਹਨਾਂ ਨੇ ਬਣਾ ਲਿਆ ਹੈਗਾ ਵਾ। ਤੇ ਇਹਨਾਂ ਮੰਗਾਂ ਵੱਲ ਧਿਆਨ ਕਰਨ ਦੀ ਬਜਾਏ ਸਗੋਂ ਹਰਿਆਣੇ ਦੇ ਵਿੱਚ ਫਿਰ ਦੁਬਾਰੇ ਇੰਟਰਨੈਟ ਬੰਦ ਕੀਤੇ ਜਾ ਰਹੇ ਨੇ ਔਰ ਪਹਿਲੀ ਵਾਰ ਦੇਸ਼ ਦੇ ਇਤਿਹਾਸ 'ਚ 70,000 ਅਰਧ ਸੈਨਿਕ ਫੋਰਸ ਕਿਸਾਨਾਂ ਤੇ ਲਾਏ ਗਏ ਹਰਿਆਣੇ ਦੇ ਵਿੱਚ ਔਰ ਪਹਿਲੀ ਵਾਰ ਬੁਲਟ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਇਹ ਕਿਸਾਨਾਂ ਦੀ ਕਾਤਲ ਸਰਕਾਰ ਆ। 5 ਕਿਸਾਨ ਤੇ ਇੱਕ ਪੱਤਰਕਾਰ ਲਖੀਮਪੁਰ ਖੀਰੀ 'ਚ ਕਤਲ ਕੀਤਾ। ਸੁਸ਼ੀਲ ਕਾਂਗਜਾਲਾ ਦੀ ਹਰਿਆਣੇ ਵਿੱਚ ਸਿਰ ਤੇ ਡਾਂਗਾ ਮਾਰ ਕੇ ਕਤਲ ਕੀਤੇ ਗਏ। ਨਵਰੀਤ ਸਿੰਘ ਡਿਬਡਿਬੇ ਨੂੰ ਕਤਲ ਕਰਕੇ ਸ਼ਹੀਦ ਕੀਤਾ ਗਿਆ ਔਰ ਹੁਣ ਸ਼ੁਭਕਰਨ ਸਿੰਘ ਜੀ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਕਿਸਾਨਾਂ ਦੀ ਕਾਤਲ ਸਰਕਾਰ ਆ ਔਰ ਦੇਸ਼ ਨੂੰ ਸੱਦਾ ਦੇ ਰਹੇ ਆ ਵੀ ਆਉਣ ਵਾਲੇ ਸਮੇਂ 'ਚ ਅੰਦੋਲਨ ਹੋਰ ਤੇਜ਼ ਹੋਊਗਾ।
ਤਗੜੇ ਹੋ ਕੇ ਨਿਕਲੀਏ। ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ ਹੈਗੀ, ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ। ਧੰਨਵਾਦ। ਅੱਜ ਦੋਵਾਂ ਮੋਰਚਿਆਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਦਾ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਮੋਰਚਾ 16ਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ। ਔਰ ਜਿਹੜੀ ਕੇਂਦਰ ਸਰਕਾਰ ਆ, ਹੁਣ ਉਹਨੇ ਮਨ ਬਣਾਇਆ ਵਾ ਵੀ ਉਹ ਦਿੱਲੀ ਦੀ ਸੱਤਾ ਕਿਵੇਂ ਹਥਿਆਵੇ, ਉਧਰ ਰੁੱਝੀ ਹੋਈ ਆ। ਔਰ ਜਿਵੇਂ ਤੁਸੀਂ ਹਿਮਾਚਲ ਦਾ ਜੋ ਘਟਨਾਕ੍ਰਮ ਵੇਖਿਆ ਵੀ ਮੀਡੀਆ ਮੈਨੇਜ ਕਿਵੇਂ ਕੀਤਾ ਜਾਵੇ, ਕਿਸਾਨ ਅੰਦੋਲਨ ਵੱਲੋਂ ਧਿਆਨ ਮੀਡੀਆ ਦਾ ਖਿੱਚ ਕੇ ਔਰ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਉਹਨਾਂ ਨੂੰ ਕਿਵੇਂ ਤੋੜਿਆ ਜਾਵੇ। ਭਾਵੇਂ ਕਾਂਗਰਸ ਨੇ ਵੀ ਆਪਣੇ ਕਾਰਜਕਾਲ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਉਸ ਤਰੀਕੇ ਨਾਲ ਗੱਲ ਨਹੀਂ ਕੀਤੀ। 1992 ਵਿੱਚ ਜਿਹੜੀ ਨੀਤੀ ਕਾਂਗਰਸ ਲੈ ਕੇ ਆਈ ਸੀ, ਉਹ ਵੀ ਕੋਈ ਚੰਗੀ ਨਹੀਂ ਸੀ ਹੈਗੀ। ਪਰ ਹੁਣ ਤਾਂ ਕੇਂਦਰ ਸਰਕਾਰ ਦਾ ਸਾਡੇ ਵੱਲ ਧਿਆਨ ਨਹੀਂ ਹੈ। ਸਾਡਾ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਅੰਦੋਲਨ ਆ, ਉਹਨੂੰ ਆਰਐਸਐਸ ਸਿੱਖਾਂ ਦਾ ਅੰਦੋਲਨ ਦੱਸ ਰਹੀ ਆ। ਅਰੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਠੀਕ ਨਹੀਂ ਹੈਗਾ। ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਗੁਜਰਾਤ ਤੋਂ ਲੈ ਕੇ ਮਹਾਰਾਸ਼ਟਰ ਤੱਕ ਕਿਸਾਨਾਂ ਦੀ ਇੱਕੋ ਆਵਾਜ਼ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਔਰ ਮਜ਼ਦੂਰਾਂ ਤੇ ਦਲਿਤ ਭਰਾਵਾਂ ਨੂੰ ਰੁਜ਼ਗਾਰ ਦੇਣ ਵਾਸਤੇ ਇਹ ਜਿਹੜਾ ਵਾ ਨਰੇਗਾ 200 ਦਿਨ ਚਲਾਈ ਜਾਵੇ, ਦਿਹਾੜੀ ਉਹਦੀ 700 ਰੁਪਈਆ ਕੀਤੀ ਜਾਵੇ, ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਲਖੀਮਪੁਰ ਖੀਰੀ ਦਾ ਇਨਸਾਫ ਮਿਲੇ। ਬਿਜਲੀ ਬਿੱਲ ਕਹਿੰਦੇ ਸੀ ਨਹੀਂ ਕਿ ਲੈ ਕੇ ਆਵਾਂਗੇ, ਬਿਜਲੀ ਐਕਟ 2023 ਉਹਨਾਂ ਨੇ ਬਣਾ ਲਿਆ ਹੈਗਾ ਵਾ। ਤੇ ਇਹਨਾਂ ਮੰਗਾਂ ਵੱਲ ਧਿਆਨ ਕਰਨ ਦੀ ਬਜਾਏ ਸਗੋਂ ਹਰਿਆਣੇ ਦੇ ਵਿੱਚ ਫਿਰ ਦੁਬਾਰੇ ਇੰਟਰਨੈਟ ਬੰਦ ਕੀਤੇ ਜਾ ਰਹੇ ਨੇ। ਔਰ ਪਹਿਲੀ ਵਾਰ ਦੇਸ਼ ਦੇ ਇਤਿਹਾਸ 'ਚ 70,000 ਅਰਧ ਸੈਨਿਕ ਫੋਰਸ ਕਿਸਾਨਾਂ ਤੇ ਲਾਏ ਗਏ ਹਰਿਆਣੇ ਦੇ ਵਿੱਚ ਔਰ ਪਹਿਲੀ ਵਾਰ ਬੁਲਟ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਇਹ ਕਿਸਾਨਾਂ ਦੀ ਕਾਤਲ ਸਰਕਾਰ ਆ। ਪੰਜ ਕਿਸਾਨ ਤੇ ਇੱਕ ਪੱਤਰਕਾਰ ਲਖੀਮਪੁਰ ਖੀਰੀ 'ਚ ਕਤਲ ਕੀਤਾ। ਸੁਸ਼ੀਲ ਕਾਂਗਜਾਲਾ ਦੀ ਹਰਿਆਣੇ ਵਿੱਚ ਸਿਰ ਤੇ ਡਾਂਗਾ ਮਾਰ ਕੇ ਕਤਲ ਕੀਤੇ ਗਏ। ਨਵਰੀਤ ਸਿੰਘ ਡਿਬਡਿਬੇ ਨੂੰ ਕਤਲ ਕਰਕੇ ਸ਼ਹੀਦ ਕੀਤਾ ਗਿਆ ਔਰ ਹੁਣ ਸ਼ੁਭਕਰਨ ਸਿੰਘ ਜੀ, ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਕਿਸਾਨਾਂ ਦੀ ਕਾਤਲ ਸਰਕਾਰ ਆ ਔਰ ਦੇਸ਼ ਨੂੰ ਸੱਦਾ ਦੇ ਰਹੇ ਆ ਵੀ ਆਉਣ ਵਾਲੇ ਸਮੇਂ 'ਚ ਅੰਦੋਲਨ ਹੋਰ ਤੇਜ਼ ਹੋਊਗਾ। ਤਗੜੇ ਹੋ ਕੇ ਨਿਕਲੀਏ। ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ ਹੈਗੀ, ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ। ਧੰਨਵਾਦ।